ਤੇ ਭਾਈ ਸਾਹਿਬ ਨੂੰ ਗਲਤ ਮੰਨ ਲਓ ਭਾਈ ਸਾਹਿਬ ਦੇ ਉਲਟੇ ਡੇ ਬਿਆਨ ਦਿੰਦਾ 2027 ਭਾਈ ਸਾਹਿਬ ਦੀ ਵੱਡੇ ਪੱਤਰ ਤੇ ਸਰਕਾਰ ਬਣਾਵਾਂਗੇ ਤੇ ਮਾਰੇ ਕੁਮਤਰੇ ਕਿਰਪਾ ਬਾਬਾ ਜੀ ਕੀ ਕਹਿਣਾ ਚਾਹੁੰਦੇ ਬਾਬਾ ਜੀ ਮੈਡੀਕਲ ਮੈਂ ਬਾਬਾ ਜੀ ਕੀ ਮੈਡੀਕਲ ਠੀਕ ਮੈਡੀਕਲ ਕੀ ਕੀ ਕਹਿਣਾ ਚਾਹੁੰਗੇ ਅੰਗੜ ਹੜਤਾਲ ਵੀ ਕੀਤੀ ਗਈ ਸੀ ਤੁਹਾਡੇ ਵੱਲੋਂ ਬਾ ਠੀਕ ਜੀ ਸਾਰਾ ਕੋ ਚੜਦੀ ਕਲਾ ਹੈ ਚੜਦੀ ਕਲਾ ਨਹੀਂ ਤੁਹਾਡੇ ਵੱਲੋਂ ਭੁਖ ਹੜਤਾਲ ਵੀ ਕੀਤੀ ਗਈ ਬਾ ਉਹ ਸਾਰਾ ਕੋ ਠੀਕ ਹੋ ਗਿਆ ਚੜਦੀ ਕਲਾ ਗੁਰੂ ਘਰ ਦੀ ਜੀ ਮੈਸੇ ਕੀਤੇ ਚਾਹੁੰਦੇ ਹੋ بس ਇੱਕ ਕੌਮ ਨੂੰ ਇਹ ਮੈਸੇਜ ਇਹ ਕਿ ਨੌਜਵਾਨਾਂ ਨੇ ਅਖੇ ਛੱਡਣਾ ਤੇ ਗੁਰੂ ਦੇ ਲਾੜ ਲੱਗਣ ਤੇ ਮਜੀਠੀਏ ਦੇ ਬਿਆਨਾਂ ਤੋਂ ਥੋੜਾ ਗਰੇ ਲਈ ਕਰਨ ਮਜੀਠੀਆ ਝੂਠ ਮਾਰਦਾ ਸਾਰੇ ਬਿਆਨਾਂ ਤੋਂ ਭਾਈ ਸਾਡੀ ਕਿਰਦਾਰ ਕੁਸ਼ੀ ਕਰਦਾ ਤੇ ਮਜੀਠੀਏ ਨੂੰ ਚਾਹੀਦਾ ਆਪਦਾ ਇਲਾਜ ਕਰਾਉਣਾ ਤੇ ਜੇ ਨਹੀਂ ਪੈ ਹੈਗੇ ਤੇ ਕੋਈ ਨਹੀਂ ਚੈੱਕ ਕੱਟ ਕੇ ਦੇ ਦੇਣਗੇ ਇਲਾਜ ਕਰਾਵੇ ਆਪਦਾ ਧੰਨਵਾਦ ਆ ਮੇਰਾ ਵੇ ਤੇ ਭਾਈ ਸਾਹਿਬ ਨੂੰ ਗਲਤ ਮੰਨ ਲਓ ਭਾਈ ਸਾਹਿਬ ਦੇ ਉਲਟੇ ਡੇ ਬਿਆਨ ਦਿੰਦਾ 2027 ਭਾਈ ਸਾਹਿਬ ਦੀ ਵੱਡੇ ਪੱਤਰ ਤੇ ਸਰਕਾਰ ਬਣਾਵਾਂਗੇ ਤੇ ਮਾਰੇ ਗੁਰੂ ਤਰੇ ਕਿਰਪਾ ਬਾਬਾ ਜੀ ਕੀ ਕਹਿਣਾ ਚਾਹੁੰਗੇ ਬਾਬਾ ਜੀ ਮੈਡੀਕਲ ਮੈਂ ਬਾਬਾ ਜੀ ਕੀ ਮੈਡੀਕਲ ਠੀਕ ਮੈਡੀਕਲ ਕੀ ਕੀ ਕਹਿਣਾ ਚਾਹੁੰਗੇ ਅੰਮ੍ਰਿਤਾਲਾ ਜੀ ਕਿੱਤੀ ਗਈ ਸੀ ਤੁਹਾਡੇ ਵੱਲੋਂ ਬਸ ਠੀਕ ਜੀ ਸਾਰਾ ਕੁਝ ਚੜਦੀ ਕਲਾ ਚੜਦੀ ਕਲਾ ਨਹੀਂ ਤੁਹਾਡੇ ਵੱਲੋਂ ਭੁਖੜ ਹੜਤਾਲ ਵੀ ਕੀਤੀ ਗਈ। ਬਸ ਉਹ ਸਾਰਾ ਕੁਝ ਠੀਕ ਹੋ ਗਿਆ। ਚੜਦੀ ਕਲਾ ਗੁਰੂ ਘਰ ਦੀ। ਕੀ ਮੈਸੇਜ ਕੀ ਤੇਰਾ ਜਾਣੇ ਹੋ? ਬਸ ਇੱਕ ਕੌਮ ਨੂੰ ਇਹ ਮੈਸੇਜ ਇਹ ਕਿ ਨੌਜਵਾਨਾਂ ਦੇ ਨਖੇ ਛੱਡਣਾ ਤੇ ਗੁਰੂ ਦੇ ਲਾੜ ਲੱਗਣ ਤੇ ਮਜੀਠੀਏ ਦੇ ਬਿਆਨਾਂ ਤੋਂ ਥੋੜਾ ਗਰੇ ਹੈ ਕਰਨ ਮਜੀਠੀਆ ਝੂਠ ਮਾਰਦਾ ਸਾਰੇ ਬਿਆਨਾਂ ਤੋਂ ਭਾਈ ਸਾਡੀ ਕਿਰਦਾਰ ਕੁੱਝੀ ਕਰਦਾ ਤੇ ਮਜੀਠੀਏ ਨੂੰ ਚਾਹੀਦਾ ਆਪਦਾ ਇਲਾਜ ਕਰਾਉਣਾ ਤੇ ਜੇ ਨਹੀਂ ਪੈ ਹੈਗੇ ਤੇ ਕੋਈ ਨਹੀਂ ਚੈੱਕ ਕੱਟ ਕੇ ਦੇ ਦੇਵਾਂਗੇ। ਇਲਾਜ ਕਰਾਵੇ ਆਪਦਾ। ਧੰਨਵਾਦ ਆ ਬਾਈ। ਅਵੇ ਤੇ ਭਾਈ ਸਾਹਿਬ ਨੂੰ ਗਲਤ ਮੰਨ ਲਓ ਭਾਈ ਸਾਹਿਬ ਤੇ ਉਲਟੇ ਡੇ ਬਿਆਨ ਦਿੰਦਾ ਹੈ 2027 ਦੀ ਭਾਈ ਸਾਹਿਬ ਦੀ ਵੱਡੇ ਪੱਤਰ ਤੇ ਸਰਕਾਰ ਬਣਾਵਾਂਗੇ ਤੇ ਮਾੜੇ ਗੁਣਤਰੇ ਕਿਰਪਾ ਬਾਬਾ ਜੀ ਕੀ ਕਹਿਣਾ ਚਾਹੁੰਦੇ ਬਾਬਾ ਜੀ ਮੈਡੀਕਲ ਮੈਂ ਬਾਬਾ ਜੀ ਕੀ ਮੈਡੀਕਲ ਠੀਕ ਮੈਡੀਕਲ ਕੀ ਕੀ ਕਹਿਣਾ ਚਾਹੁੰਗੇ ਅਫਸਰ ਅੰਗੜ ਤਾਲੇ ਦੀ ਕਿੱਤੀ ਗਈ ਸੀ ਤੁਹਾਡੇ ਵੱਲੋਂ ਬਸ ਠੀਕ ਹੈ ਜੀ ਸਾਰਾ ਕੁਝ ਚੜ੍ਹਦੀ ਕਲਾ ਚੜ੍ਹਦੀ ਕਲਾ ਨਹੀਂ ਤੁਹਾਡੇ ਵੱਲੋਂ ਭੁਖੜ ਹੜਤਾਲ ਵੀ ਕੀਤੀ ਗਈ। ਬਸ ਉਹ ਸਾਰਾ ਕੁਝ ਠੀਕ ਹੋ ਗਿਆ। ਚੜ੍ਹਦੀ ਕਲਾ ਗੁਰੂ ਘਰ ਦੀ। ਮੈਸੇਜ ਕੀ ਤੇ ਮੈਨੂੰ ਬਸ ਇੱਕ ਕੌਮ ਨੂੰ ਇਹ ਮੈਸੇਜ ਇਹ ਕਿ ਨੌਜਵਾਨਾਂ ਨੇ ਨਖੇ ਛੱਡਣਾ ਤੇ ਗੁਰੂ ਦੇ ਲਾੜ ਲੱਗਣ ਤੇ ਮਜੀਠੀਏ ਦੇ ਬਿਆਨਾਂ ਤੋਂ ਥੋੜਾ ਗਰੇ ਲਈ ਕਰਨ ਮਜੀਠੀਆ ਝੂਠ ਮਾਰਦਾ ਸਾਰੇ ਬਿਆਨਾਂ ਤੋਂ ਭਾਈ ਸਾਡੀ ਕਿਰਦਾਰ ਕੁੱਸ਼ੀ ਕਰਦਾ ਤੇ ਮਜੀਠੀਏ ਨੂੰ ਚਾਹੀਦਾ ਆਪਦਾ ਇਲਾਜ ਕਰਾਉਣਾ ਤੇ ਜੇ ਨਹੀਂ ਪੈਸੇ ਹੈਗੇ ਤੇ ਕੋਈ ਚੈੱਕ ਕੱਟ ਕੇ ਦੇ ਦੇਣਗੇ। ਇਲਾਜ ਕਰਾਵੇ ਆਪਦਾ। ਧੰਨਵਾਦ ਆ ਮੇਰੇ। ਅਵੇ ਤੇ ਭਾਈ ਸਾਹਿਬ ਨੂੰ ਗਲਤ ਮਨ ਲੋ ਭਾਈ ਸਾਹਿਬ ਦੇ ਉਲਟੇ ਡੇ ਬਿਆਨ ਦਿੰਦਾ ਹੈ 2027 ਦੀ ਭਾਈ ਸਾਹਿਬ ਦੀ ਵੱਡੇ ਪੱਤਰ ਤੇ ਸਰਕਾਰ ਬਣਾਵਾਂਗੇ ਤੇ ਮਾਰ ਇੱਕ ਨੂੰ ਤਰੇ ਕਿਰਫਾ ਬਾਬਾ ਜੀ ਕੀ ਕਹਿਣਾ ਚਾਹੁੰਦੇ ਬਾਬਾ ਜੀ ਮੈਡੀਕਲ ਮੈਂ ਬਾਬਾ ਜੀ ਮੈਡੀਕਲ ਠੀਕ ਮੈਡੀਕਲ ਕੀ ਕੀ ਕਹਿਣਾ ਚਾਹੁੰਗੇ ਅਫਸਰ ਅੰਗੜ ਤਾਲਾ ਜੀ ਕਿੱਥੇ ਗਈ ਸੀ ਤੁਹਾਡੇ ਕੋਲ ਬਾ ਠੀਕ ਹੈ ਜੀ ਸਾਰਾ ਕੁਝ ਚੜਦੀ ਕਲਾ ਚੜਦੀ ਕਲਾ ਨੇ ਤੁਹਾਡੇ ਵੱਲੋਂ ਭੁਖੜ ਹੜਤਾਲ ਵੀ ਕੀਤੀ ਗਈ। ਬਸ ਉਹ ਸਾਰਾ ਕੁਝ ਠੀਕ ਹੋ ਗਿਆ। ਚੜ੍ਹਦੀ ਕਲਾ ਗੁਰੂ ਘਰ ਦੀ ਮਾਣੀ। ਜੀ ਮੈਸੇਜ ਕੀ ਤੇ ਮੈਂ ਚਾਹੁੰਦੇ ਹਾਂ। ਬਸ ਇੱਕ ਕੌਮ ਨੂੰ ਇਹ ਮੈਸੇਜ ਇਹ ਕਿ ਨੌਜਵਾਨਾਂ ਨੇ ਨਸ਼ੇ ਛੱਡਣਾ ਤੇ ਗੁਰੂ ਦੇ ਲਾੜ ਲੱਗਣ। ਤੇ ਮਜੀਠੀਏ ਦੇ ਬਿਆਨਾਂ ਤੋਂ ਥੋੜਾ ਗਰੇਜ ਕਰਨ। ਮਜੀਠੀਆ ਝੂਠ ਮਾਰਦਾ ਸਾਰੇ ਬਿਆਨਾਂ ਤੋਂ ਭਾਈ ਸਾਡੀ ਕਿਰਦਾਰ ਕੁੱਝੀ ਕਰਦਾ। ਤੇ ਮਜੀਠੀਏ ਨੂੰ ਚਾਹੀਦਾ ਆਪਦਾ ਇਲਾਜ ਕਰਾਉਣਾ। ਤੇ ਜੇ ਨਹੀਂ ਪੈ ਹੈਗੇ ਤੇ ਕੋਈ ਚੈੱਕ ਕੱਟ ਕੇ ਦੇ ਦੇਾਂਗੇ। ਇਲਾਜ ਕਰਾਵੇ ਆਪਦਾ। ਧੰਨਵਾਦ ਆ ਭਾਈ।